ਵੀਹ ਹਜ਼ਾਰ ਮੁਸਲਮਾਨ ਹਿੰਦੂਆਂ ਨੂੰ ਅੱਠ ਦਿਨ ਰੋਟੀ ਗੁਰਦੁਆਰੇ ਸਾਹਿਬ ਖਵਾਈ, ਤੇ ਖਵਾਈ ਕਿੱਦਾਂ ਇਹ ਵੀ ਵੇਖਿਓ ਆਪਦੀ ਕੌਮ ਦੀ ਬਹਾਦਰੀ। ਇੱਕ ਬੰਨੇ ਹਿੰਦੂਆਂ ਦੀ ਲਾਈਨ ਲਾਉਂਦੇ ਸੀ, ਇੱਕ ਬੰਨੇ ਮੁਸਲਮਾਨਾਂ ਦੀ, ਤੇ ਵਿੱਚ ਕਾਹੇ ਲੈ ਕੇ ਖੰਡਾ ਖਲੋਂਦਾ ਸੀ ਸਿੰਘ। ਕਿਸੇ ਮੁਸਲਮਾਨ ਦੀ ਜਾਹ ਨਹੀਂ ਉੱਠ ਕੇ ਹਿੰਦੂ ਦੇ ਗਲ ਪੈ ਜੇ, ਤੇ ਹਿੰਦੂ ਦੀ ਜਾਹ ਨਹੀਂ ਕਿ ਮੁਸਲਮਾਨ ਦੇ ਗਲ ਪੈ ਜੇ ਗੁਰਦੁਆਰੇ ਦੇ ਵਿੱਚ। ਸਤਿ ਸ੍ਰੀ ਅਕਾਲ ਭਾਊ, ਆਜ਼ਾਦੀ ਤੋਂ ਪਹਿਲਾਂ ਦੀ ਗੱਲ ਆ। ਇੱਕ ਵਾਰੀ ਹਿੰਦ ਦਾ ਵਾਇਸਰੇ ਕੈਬਨਿਟ ਸਕੀਮ ਲਿਆਇਆ ਸੀ, ਜਿਹਦੇ ਵਿੱਚ ਤਿੰਨ ਮੁੱਖ ਪ੍ਰਮੁੱਖ ਕੌਮਾਂ ਮੰਨ ਲਈਆਂ ਗਈਆਂ, ਹਿੰਦੂ, ਮੁਸਲਮ ਅਤੇ ਸਿੱਖ। ਮੁਸਲਮਾਨਾਂ ਨੂੰ ਵੀ ਦੇ ਦਿੱਤਾ ਉਹਨਾਂ ਦਾ ਹਿੱਸਾ ਤੇ ਹਿੰਦੂਆਂ ਨੂੰ ਵੀ, ਤੇ ਸਿੱਖਾਂ ਨੂੰ ਤੇ ਬਸ ਸ਼ਬਦਾਂ 'ਚ ਹੀ ਕਿਹਾ ਵੀ ਸਿੱਖ ਬਹੁਤ ਬਹਾਦਰ ਕੌਮ ਆ, ਪੰਜਾਬ ਇਹਨਾਂ ਦਾ ਹੋਮਲੈਂਡ ਆ ਹੋਮਲੈਂਡ ਆ ਤੇ ਦਿੱਤਾ ਦੁੱਤਾ ਕੁਛ ਨਹੀਂ। ਸਿੱਖਾਂ ਨੇ ਇਹ ਸਕੀਮ ਪ੍ਰਵਾਨ ਕਰਤੀ ਵੀ ਨਹੀਂ, ਸਾਨੂੰ ਨਹੀਂ ਵੀ ਇਹ ਮਨਜ਼ੂਰ। ਕੈਬਨਿਟ ਬਣਨੀ ਸੀ ਇਸ ਹਿਸਾਬ ਨਾਲ, ਦਸ ਲੱਖ ਬੰਦੇ ਪਿੱਛੇ ਇੱਕ ਮੈਂਬਰ, ਤੇ ਸਿੱਖਾਂ ਦੀ ਆਬਾਦੀ ਉਦੋਂ ਕਿਹੜੀ ਇੰਨੀ ਸੀ, ਹੈ ਨਾ। ਉਹ ਭਾਊ ਮੁਸਲਿਮ ਲੀਗ ਨੂੰ ਨਾ ਬੜਾ ਗੁੱਸਾ ਲੱਗਾ, ਉਹਨਾਂ ਜਾ ਕੇ ਕਲਕੱਤੇ ਨਾ ਜਲੂਸ ਕੱਢਿਆ ਇੱਕ। ਪਹਿਲਾਂ ਤਾਂ ਜਲੂਸ ਸ਼ਾਂਤਮਈ ਸੀ, ਬਰਛੇ ਬੁਰਛੇ ਨਾਲ ਮੁਸਲਮਾਨਾਂ ਦੇ ਜਵਾਕਾਂ ਰੱਖੇ ਸੀ। ਮੁੜ ਕੇ ਉਹ ਕੀ ਕਰਦੇ ਆ ਕਿ ਰਸਤੇ 'ਚ ਜਾਂਦੇ ਜਿਹੜੇ ਹਿੰਦੂ ਵੀਰ ਭੈਣ ਭਰਾ, ਉਹਨਾਂ ਨੂੰ ਵੀ ਕਤਲ ਕਰਨਾ ਸ਼ੁਰੂ ਕਰ ਦਿੰਦੇ ਆ। ਉਸ ਤੋਂ ਬਾਅਦ ਇੱਕ ਕਾਲਜ ਆਉਂਦਾ ਵਾ ਜਿੱਥੇ ਹਿੰਦੂਆਂ ਦੀਆਂ ਲੜਕੀਆਂ ਪੜ੍ਹਦੀਆਂ, ਉਹਨੂੰ ਅੱਗ ਲਾ ਦਿੰਦੇ, ਕੁੜੀਆਂ ਸੜ ਜਾਂਦੀਆਂ ਅੰਦਰ। ਕਾਫੀ ਇੱਦਾਂ ਦੀ ਉਹ ਲੁੱਟ ਪਾਟ ਮਚਾਉਂਦੇ, ਹਿੰਦੂਆਂ ਦੀਆਂ ਦੁਕਾਨਾਂ ਵੀ ਸਾੜ ਦਿੰਦੇ ਆ, ਗਾਵਾਂ ਦੀਆਂ ਦੁੱਧ ਚੁੰਘਦੀਆਂ ਵੱਛੀਆਂ ਨੂੰ ਕਤਲ ਕਰਦੇ। ਫਿਰ ਹਿੰਦੂ ਵੀਰਾਂ ਦਾ ਵੀ ਖੂਨ ਖੁੱਲ੍ਹਣਾ ਸੀ, ਉਹ ਫਿਰ ਆਪ ਉਹ ਵੀ ਛੁਰੇ ਛਾਰੇ ਬਰਛੇ ਖਿੱਚ ਲੈਂਦੇ। ਅੱਠ ਦਿਨ ਕਲਕੱਤੇ ਕਤਲੋ ਗਾਰਦ ਮੱਚਦਾ ਰਿਹਾ ਤੇ ਪ੍ਰਸ਼ਾਸਨ ਠੱਪ। ਪ੍ਰਸ਼ਾਸਨ ਦੀ ਹਿੰਮਤ ਨਹੀਂ, ਅੱਧੇ ਮੁਸਲਮਾਨ ਫੌ ਪੁਲਿਸ ਫੌਜ 'ਚ ਹੀ, ਅੱਧੇ ਹਿੰਦੂ, ਤੇ ਹੁਣ ਰੋਕੇ ਉੱਥੇ ਕਿਹੜਾ। ਉਹ ਭਾਊ ਕੀ ਹੋਇਆ, ਸਿੱਖ ਇਹਦੇ 'ਚ ਨਹੀਂ ਕਿਸੇ ਬੰਨੇ ਵੀ, ਪਰ ਸਿੱਖਾਂ ਨੇ ਜਿਹੜਾ ਰੋਲ ਨਿਭਾਇਆ ਨਾ, ਉਹ ਅੱਜ ਵੀ ਇਤਿਹਾਸ 'ਚ ਲਿਖਿਆ, ਕਿਉਂਕਿ ਸਿੱਖਾਂ ਕੋਲ ਕਲਕੱਤੇ ਉਸ ਵੇਲੇ ਟਰਾਂਸਪੋਰਟ ਦਾ ਸੀ ਕੰਮ, ਲਾਰੀਆਂ ਸੀ, ਟਰੱਕ ਸੀ। ਸਿੱਖਾਂ ਨੇ ਫਿਰ ਕਿਰਪਾਨਾਂ ਖਿੱਚ ਕੇ ਨਾ ਜਿਹੜੀ ਕਰਨੀ ਹੁੰਦੀ ਅਸਲ, ਉਹ ਮਰਦਾਂ ਵਾਲੀ ਕੀਤੀ। ਜਿੱਥੇ ਵੀ ਕਿਤੇ ਥੋੜ੍ਹੇ ਹਿੰਦੂ ਜ਼ਿਆਦਾ ਮੁਸਲਮਾਨਾਂ ਦੇ ਕਬਜ਼ੇ 'ਚ ਸੀ, ਉਹਨਾਂ ਨੂੰ ਛਡਾਇਆ ਜਾ ਕੇ ਅਤੇ ਗੁਰਦੁਆਰੇ ਖੜ੍ਹਿਆ। ਜਿੱਥੇ ਘੱਟ ਮੁਸਲਮਾਨ ਸੀ ਅਤੇ ਹਿੰਦੂ ਜ਼ਿਆਦਾ ਕਬਜ਼ੇ 'ਚ ਸੀ, ਉੱਥੋਂ ਮੁਸਲਮਾਨਾਂ ਨੂੰ ਛਡਾ ਕੇ ਖੜ੍ਹਿਆ। ਵੀਹ ਹਜ਼ਾਰ ਮੁਸਲਮਾਨ ਹਿੰਦੂਆਂ ਨੂੰ ਅੱਠ ਦਿਨ ਰੋਟੀ ਗੁਰਦੁਆਰੇ ਸਾਹਿਬ ਖਵਾਈ, ਤੇ ਖਵਾਈ ਕਿੱਦਾਂ ਇਹ ਵੀ ਵੇਖਿਓ ਆਪਦੀ ਕੌਮ ਦੀ ਬਹਾਦਰੀ। ਇੱਕ ਬੰਨੇ ਹਿੰਦੂਆਂ ਦੀ ਲਾਈਨ ਲਾਉਂਦੇ ਸੀ, ਇੱਕ ਬੰਨੇ ਮੁਸਲਮਾਨਾਂ ਦੀ, ਤੇ ਵਿੱਚ ਕਾਹੇ ਲੈ ਕੇ ਖੰਡਾ ਖਲੋਂਦਾ ਸੀ ਸਿੰਘ। ਕਿਸੇ ਮੁਸਲਮਾਨ ਦੀ ਜਾਹ ਨਹੀਂ ਉੱਠ ਕੇ ਹਿੰਦੂ ਦੇ ਗਲ ਪੈ ਜੇ, ਤੇ ਹਿੰਦੂ ਦੀ ਜਾਹ ਨਹੀਂ ਕਿ ਮੁਸਲਮਾਨ ਦੇ ਗਲ ਪੈ ਜੇ ਗੁਰਦੁਆਰੇ ਦੇ ਵਿੱਚ। ਤੇ ਬਾਅਦ 'ਚ ਕੁਝ ਮੁਸਲਮਾਨਾਂ ਹਿੰਦੂਆਂ ਇਤਰਾਜ਼ ਕੀਤਾ, ਤੁਸੀਂ ਉਹਨਾਂ ਦੀ ਕਿਉਂ ਮਦਦ ਕਰਦੇ, ਇਹਨਾਂ ਦੀ ਕਰਦੇ। ਕਹਿੰਦੇ ਆ ਕਿ ਕਲਕੱਤੇ ਦੇ ਵਿੱਚ ਅਮਨ ਕਲਗੀਧਰ ਦੇ ਲਾਡਲਿਆਂ ਨੇ ਕੀਤਾ, ਅੱਠ ਦਿਨ ਕਤਲੇਆਮ ਹੋਈ ਨਹੀਂ ਤੇ ਪ੍ਰਸ਼ਾਸਨ ਠੱਪ ਸੀ ਤੇ ਕਿੰਨੇ ਲੋਕਾਂ ਨੂੰ ਲੰਗਰ ਪਾਣੀ ਛਕਾਇਆ। ਪਰ ਅਫਸੋਸ ਆ ਕਿ ਦੋਵਾਂ ਹਿੰਦੂਆਂ ਅਤੇ ਮੁਸਲਮਾਨਾਂ ਦੋਵਾਂ ਨੇ ਸਿੱਖਾਂ ਦੇ ਨਾਲ ਕੋਈ ਇਨਸਾਫ ਨਹੀਂ ਕੀਤਾ। ਕਰਾਉਣਾ ਪੰਜਾਬ 'ਚ ਵੀ ਅਮਨ ਸੀ ਸਿੱਖਾਂ ਨੇ, ਪਰ ਪੰਜਾਬ 'ਚ ਮੁਸਲਿਮ ਲੀਗ ਨੇ ਜਾਣ ਬੁੱਝ ਕੇ ਸਿੱਖਾਂ ਨੂੰ ਆਪਦੇ ਵੱਲ ਟਕਰਾਊ ਸਥਿਤੀ 'ਚ ਖਿੱਚ ਲਿਆ, ਨਹੀਂ ਤੇ ਕੱਟ ਵੱਢ ਪੰਜਾਬ 'ਚ ਵੀ ਨਹੀਂ ਸੀ ਹੋਣੀ, ਉਜਾੜਾ ਨਹੀਂ ਹੋਣਾ ਸੀ। ਇਹ ਸੀ ਕਲਗੀਧਰ ਦੇ ਲਾਡਲਿਆਂ ਦਾ ਆਜ਼ਾਦੀ ਵੇਲੇ ਕਲਕੱਤੇ ਵਿੱਚ ਰੋਲ।